ਸ਼ੁਰੂ ਕਰਾਂਗੇ, ਸ਼ੁਰੂ ਕਰ।
ਕਹਿੰਦੇ ਨੇ ਕਿ ਬੱਚੇ ਸਾਡੇ ਆਉਣ ਵਾਲਾ ਭਵਿੱਖ ਨੇ ਜੀ, ਆਉਣ ਵਾਲਾ ਫਿਊਚਰ ਨੇਗੇ। ਇਹਨਾਂ ਬੱਚਿਆਂ ਦੇ ਹੱਥ ਵਿੱਚ ਹੀ ਸਾਡੇ, ਹੈ ਨਾ, ਜਿਹੜਾ ਸਮਾਜ ਆ ਉਹਦੀ ਵਾਗਡੋਰ ਚਲੀ ਜਾਊਗੀ। ਸੋ ਆਪਣੇ ਬੱਚਿਆਂ ਨੂੰ, ਹੈ ਨਾ, ਇੱਦਾਂ ਦੀ ਸਿੱਖਿਆ ਦਿਆ ਕਰੋ ਤਾਂ ਜੋ ਉਹ ਅੱਗੇ ਆਪਣਾ ਜਿਹੜਾ ਸਮਾਜ ਆ ਉਹ ਸੰਵਾਰ ਸਕਣ, ਕਿਉਂਕਿ ਜਿੱਦਾਂ ਦੀ ਸਿੱਖਿਆ ਬੱਚਿਆਂ ਨੂੰ ਘਰ ਦੇ ਵਿੱਚੋਂ ਮਿਲੂਗੀ, ਸਕੂਲ ਦੇ ਵਿੱਚੋਂ ਮਿਲੂਗੀ, ਹੈ ਨਾ, ਉਹ ਉਵੇਂ ਹੀ ਕਰਦੇ ਨੇਗੇ। ਸੋ ਇਸੇ ਗੱਲ ਦੀ ਸ਼ੁਰੂਆਤ ਨਾਲ ਜੀ ਆਪਾਂ ਅੱਜ ਦਾ ਜਿਹੜਾ ਵਲੌਗ ਆ ਸਟਾਰਟ ਕਰਦੇ ਹਾਂ। ਤਰੀਕ ਸੀਗੀ ਜੀ 15 ਅਗਸਤ ਦਾ ਇਹ ਵਲੌਗ ਹੈਗਾ ਤੇ ਆਪਣੇ ਵਲੌਗ ਦੀ ਸ਼ੁਰੂਆਤ ਹੋ ਰਹੀ ਹੈਗੀ ਅੰਜੀਰ ਦੇ ਬੂਟੇ ਤੋਂ ਤੇ ਆਪਾਂ ਖੜ੍ਹੇ ਸੀਗੇ ਜੀ ਅੱਜ ਸਕੂਲ ਦੇ ਵਿੱਚ। ਸਵਾਗਤ ਹੈ ਤੁਹਾਡਾ ਸਾਡੇ ਚੈਨਲ, ਮੈਂ ਅਮਨਦੀਪ ਕੌਰ। ਇਹ ਅੰਜੀਰ ਦਾ ਬੂਟਾ ਹੈਗਾ ਜੀ, ਇਹ ਸਕੂਲ ਦੇ ਵਿੱਚ ਲੱਗਿਆ ਹੋਇਆ ਤੇ ਇਹ ਅੰਜੀਰਾਂ ਨਾਲ ਬਿਲਕੁਲ ਭਰ ਚੁੱਕਿਆ ਸੀਗਾ। ਅੱਜ 15 ਅਗਸਤ ਦੀ ਤਿਆਰੀ ਚੱਲ ਰਹੀ ਸੀਗੀ ਤੇ ਬੱਚਿਆਂ ਨੂੰ, ਹੈ ਨਾ, ਇਸ ਦੇ ਬਾਬਤ ਜਿਹੜੀ ਸਿੱਖਿਆ ਸੀਗੀ ਉਹ ਦਿੱਤੀ ਜਾਵੇਗੀ ਵੀ ਕਿੱਦਾਂ ਕੀ ਕੁਛ ਹੋਇਆ, ਕਿਸ ਤਰ੍ਹਾਂ ਸ਼ਹੀਦੀਆਂ ਲੈ ਕੇ, ਹੈ ਨਾ, ਫਿਰ ਆਪਾਂ ਨੂੰ ਜਿਹੜੀ ਆਜ਼ਾਦੀ ਪ੍ਰਾਪਤ ਹੋਈ ਹੈਗੀ। ਤੇ ਇੱਧਰ ਚੱਲ ਰਹੀ ਸੀਗੀ ਜੀ ਤਿਆਰੀ, ਕਿਉਂਕਿ ਬੱਚਿਆਂ ਨੇ, ਹੈ ਨਾ, ਬਹੁਤ ਸਾਰੇ ਪ੍ਰੋਗਰਾਮ ਪੇਸ਼ ਕਰਨੇ ਸੀਗੇ ਉਸ ਦੀ। ਤੇ ਆਪਾਂ ਤੁਹਾਨੂੰ ਲੈ ਚੱਲਦੇ ਹਾਂ ਓਰੀਜਨਲ ਲੋਕੇਸ਼ਨ ਵੱਲ। ਉੱਧਰ ਲੱਗਿਆ ਹੋਇਆ ਸੀਗਾ ਜੀ ਸਟੇਜ, ਸਟੇਜ ਵੱਲ ਆਪਾਂ ਲੈ ਚੱਲਦੇ ਆਂਗੇ, ਜਿੱਥੇ ਪਿੰਡ ਦੇ ਜਿਹੜੇ ਮੋਹਤਬਰ ਬੰਦੇ ਸੀਗੇ, ਹੈ ਨਾ, ਪੰਚਾਇਤ ਮੈਂਬਰ ਹੋ ਗਏ, ਸਰਪੰਚ ਸਾਹਿਬ ਹੋ ਗਏ ਤੇ ਪੇਰੈਂਟਸ ਸੀਗੇ, ਹੈ ਨਾ, ਟੀਚਰ ਸਾਹਿਬਾਨ ਸੀਗੇ ਤੇ ਸਾਰੇ ਬੱਚੇ ਸੀਗੇ, ਹੈ ਨਾ, ਗੌਰਮੈਂਟ ਪ੍ਰਾਇਮਰੀ ਸਕੂਲ ਤੇ ਗੌਰਮੈਂਟ ਹਾਈ ਸਕੂਲ ਤਰਖਾਣਵਾਲਾ ਦੇ ਇਕੱਠੇ ਹੋਏ ਸੀਗੇ। ਇਸ ਤਰੀਕੇ ਦੇ ਨਾਲ ਇੱਥੇ 15 ਅਗਸਤ ਆ ਜਿਹੜਾ ਉਹ ਮਨਾਇਆ ਜਾ ਰਿਹਾ ਸੀਗਾ। ਤੇ ਉਮੀਦ ਕਰਦੇ ਹਾਂ ਜੀ ਤੁਹਾਨੂੰ ਸਾਡੀ ਇਹ ਨਿੱਕੀ ਜਿਹੀ ਕੋਸ਼ਿਸ਼ ਹੈਗੀ ਜਿਹੜੀ ਉਹ ਵਧੀਆ ਲੱਗੂਗੀ, ਤਾਂ ਪਲੀਜ਼ ਪਿਆਰੇ ਪਿਆਰੇ ਕਮੈਂਟ ਆ ਜਿਹੜੇ ਜ਼ਰੂਰ ਕਰਿਆ ਕਰੋ ਜੀ ਤੇ ਵੀਡੀਓ ਨੂੰ ਕਰ ਦਿਆ ਕਰੋ ਲਾਈਕ ਤੇ ਸ਼ੇਅਰ ਅੱਗੇ ਜ਼ਰੂਰ ਕਰ ਦਿਆ ਕਰੋ ਜੀ।
ਅੱਜ ਇਸ ਆਜ਼ਾਦੀ ਦਿਵਸ ਦੇ ਮੌਕੇ ਤੇ ਆਪਣੇ ਵਿਚਾਰ ਰੱਖਣ ਲਈ ਮੈਂ ਸਰਕਾਰੀ ਹਾਈ ਸਕੂਲ ਤਰਖਾਣਵਾਲਾ ਦੇ ਹੈੱਡ ਸਰ ਸਰਦਾਰ ਜਗਦੀਪ ਸਿੰਘ ਜੀ ਨੂੰ ਮੰਚ ਤੇ ਆਉਣ ਲਈ ਸੱਦਾ ਦਿੰਦੀ ਹਾਂ।
ਕੋਈ ਨਹੀਂ, ਉਹ ਆ ਜਾਣਗੇ।
ਮੌਜੂਦਾ ਸਰਪੰਚ ਸਾਹਿਬ, ਸਾਬਕਾ ਸਰਪੰਚ ਸਾਹਿਬ, ਮੈਂਬਰ ਪੰਚਾਇਤ, ਕਮੇਟੀ ਮੈਂਬਰ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਏ, ਆਪਣੇ ਬਿਜੀ ਸ਼ਡਿਊਲ ਚੋਂ ਟਾਈਮ ਕੱਢਿਆ। ਬਹੁਤਾ ਸਮਾਂ ਨਾ ਲੈਂਦੇ ਹੋਏ, ਪਹਿਲੀ ਗੱਲ ਤਾਂ ਇਹ ਆ ਵੀ ਇਸ ਵਾਰ ਥੋੜ੍ਹਾ ਜਿਹਾ ਸਾਡਾ ਦੋਨੇ ਸਕੂਲਾਂ ਦੇ ਹੈੱਡਸ ਜਿਹੜੇ ਸੀ, ਲਾਸਟ ਜਿਹੜਾ ਵੀਕ ਸੀ ਇਹਦੇ 'ਚ ਸ਼ਡਿਊਲ ਬਿਜੀ ਰਿਹਾ, ਲਗਭਗ ਸਕੂਲੋਂ ਬਾਹਰ ਰਹੇ ਆ। ਇਸ ਕਰਕੇ ਅੱਜ ਦਾ ਜਿਹੜਾ ਪ੍ਰੋਗਰਾਮ ਆ ਉਹ ਬਹੁਤ ਬਰੀਫ ਹੋਵੇਗਾ। ਤੇ ਆਪਾਂ ਸਾਰੇ ਉਹਨਾਂ ਸ਼ਹੀਦਾਂ ਨੂੰ ਯਾਦ ਕਰਿਆ ਕਰੀਏ, ਟ੍ਰਿਬਿਊਟ ਕਰੀਏ, ਸ਼ਰਧਾਂਜਲੀ ਦਈਏ ਕਿ ਜਿਨ੍ਹਾਂ ਦੀਆਂ ਜਾਨਾਂ ਗਈਆਂ ਸਾਨੂੰ ਇਹ ਖੁੱਲ੍ਹਾ ਡੁੱਲ੍ਹਾ ਮਾਹੌਲ ਦੇਣ ਵਾਸਤੇ।
ਸੋ ਇੱਕ ਵਾਰ ਫੇਰ ਸਾਰੇ ਹੀ ਅਧਿਆਪਕਾਂ ਨੂੰ, ਹਾਜ਼ਰੀਨ, ਪਿੰਡ ਦੇ ਮੈਂਬਰ, ਪੰਚਾਇਤ, ਮਾਪੇ ਅਤੇ ਵਿਦਿਆਰਥੀਆਂ ਨੂੰ ਮੇਰੇ ਵੱਲੋਂ ਆਜ਼ਾਦੀ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ। ਮੇਰੇ ਤੋਂ ਬਾਅਦ ਮੈਂ ਗੁਜ਼ਾਰਿਸ਼ ਕਰੂੰਗਾ ਸ਼੍ਰੀ ਚਮਨ ਲਾਲ ਜੀ, ਐਚਟੀ ਸਰਕਾਰੀ ਪ੍ਰਾਇਮਰੀ ਸਕੂਲ ਤਰਖਾਣ ਵਾਲਾ, ਕਿ ਉਹ ਆਪਣੇ ਸ਼ਬਦ ਤੁਹਾਡੇ ਨਾਲ ਸਾਂਝੇ ਕਰਨਗੇ। ਚਮਨ ਲਾਲ ਜੀ।
ਉਹਨਾਂ ਦੇ ਨਾਲ ਪਹੁੰਚੇ ਹੋਏ ਪੰਚਾਇਤ ਮੈਂਬਰ, ਦੋਨੇ ਸਕੂਲਾਂ ਦੀਆਂ ਐਸਐਮਸੀ ਕਮੇਟੀ ਮੈਂਬਰ, ਦੋਨਾਂ ਸਕੂਲ ਦਾ ਸਮੂਹ ਵੀ ਅਸੀਂ ਸਾਡਾ ਆਜ਼ਾਦੀ ਦਿਵਸ ਹਰ ਸਾਲ ਮਨਾਉਂਦੇ ਹਾਂ। ਮਨਾਉਂਦੇ ਕਿੰਨਾਂ ਦੇ ਲਈ ਹੈ? ਵੀ ਅਸੀਂ ਜਿਹੜੇ ਸਾਡੇ ਦੇਸ਼ ਨੂੰ ਆਜ਼ਾਦ ਕਰਾਉਣ ਦੇ ਲਈ ਸੁਤੰਤਰਤਾ ਸੈਨਾਨੀ ਜਿਨ੍ਹਾਂ ਦੀਆਂ ਜਾਨਾਂ ਗਈਆਂ ਨੇ, ਜਿਨ੍ਹਾਂ ਨੇ ਆਪਦੀਆਂ ਜਾਨਾਂ ਕੁਰਬਾਨ ਕੀਤੀਆਂ ਨੇ ਦੇਸ਼ ਤੇ, ਵੀ ਉਹਨਾਂ ਨੂੰ ਅਸੀਂ ਯਾਦ ਰੱਖਦੇ। ਉਹਨਾਂ ਦੀ ਬਦੌਲਤ ਹੀ ਅੱਜ ਅਸੀਂ ਇਹਨਾਂ ਸੁਤੰਤਰਤਾ ਦਿਵਸ ਵਰਗੇ ਉਤਸਵਾਂ ਦਾ ਆਨੰਦ ਮਾਣਦੇ ਹਾਂ। ਜੇਕਰ ਸਾਡੀ ਸੈਨਾ ਸਾਡੀ ਰੱਖਿਆ ਕਰਦੀ ਹੈ ਤਾਂ ਹੀ ਅਸੀਂ ਇਸ ਤਰ੍ਹਾਂ ਦੇ ਆਨੰਦ ਮਾਣ ਸਕਦੇ ਹਾਂ। ਤੇ ਅਸੀਂ ਇਸ ਆਨੰਦ ਨੂੰ ਮਾਣਦੇ ਹੋਏ ਉਹਨਾਂ ਮਹਾਨ ਸ਼ਹੀਦਾਂ ਸੂਰਵੀਰਾਂ ਨੂੰ ਯਾਦ ਕਰਦੇ ਹੋਏ ਅਸੀਂ ਆਪਣੇ ਦੇਸ਼ ਦੇ ਤਿਰੰਗੇ ਨੂੰ ਸਲਾਮ ਕਰਨ ਜਾਂਦੇ ਹਾਂ। ਹਰ 15 ਅਗਸਤ ਤੇ ਅਸੀਂ 15 ਅਗਸਤ ਤੇ ਸਾਡਾ ਤਿਰੰਗਾ ਝੰਡਾ ਜਿਹੜਾ ਹੈ ਲਹਿਰਾਇਆ ਜਾਂਦਾ ਹੈ ਅਤੇ ਅਸੀਂ ਵੀ ਆਪਣੇ ਸਕੂਲ ਦੇ ਵਿੱਚ ਲਹਿਰਾਉਂਦੇ ਹਾਂ। ਅੱਜ ਵੀ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਲਾਲ ਕਿਲੇ ਦੀ ਪ੍ਰਾਚੀਰ ਤੋਂ ਤਿਰੰਗਾ ਲਹਿਰਾ ਕੇ ਦੇਸ਼ ਵਾਸੀਆਂ ਨੂੰ, ਸਾਡੇ ਸੈਨਿਕਾਂ ਨੂੰ ਹੌਸਲਾ ਦਿੱਤਾ ਹੈ, ਆਜ਼ਾਦੀ ਦੀਆਂ ਮੁਬਾਰਕਾਂ ਦਿੱਤੀਆਂ ਨੇ, ਆਜ਼ਾਦੀ ਦਿਵਸ ਦੇ ਲਈ ਖੁਸ਼ੀਆਂ ਦਾ ਇੱਕ ਸੁਨੇਹਾ ਦਿੱਤਾ ਹੈ। ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਹੁੰਦੀ ਹੈ ਵੀ ਆਪਣੇ ਸਕੂਲ ਦੇ ਵਿੱਚ ਪ੍ਰੋਗਰਾਮ ਤਾਂ ਬਹੁਤਾ ਪ੍ਰੋਗਰਾਮ ਕਰਾਂਗੇ, ਉੱਥੇ ਕਿੰਨਾ ਇਕੱਠ ਹੋਊਗਾ, ਬਹੁਤ ਵਧੀਆ ਲੱਗੂਗਾ। ਇੱਕ ਵਾਰ ਕਲੈਪਿੰਗ ਕਰ ਦਿਓ ਬੇਟਾ ਜੀ ਸਾਰੇ। ਹਾਂ, ਮੈਂ ਹਰ ਵਾਰ ਮਾਫੀ ਮੰਗਦਾ ਹੁੰਦਾ ਹੈਗਾ, ਪਿਛਲੀ ਵਾਰ ਮਾਫੀ ਮੰਗੀ ਸੀਗੀ ਵੀ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਵੱਡਾ ਪ੍ਰੋਗਰਾਮ ਕਰਾਂਗੇ, ਪਰ ਸਾਡੇ ਕੋਲੇ ਪ੍ਰਾਇਮਰੀ ਵਿੱਚ ਤਾਂ ਟੀਚਰਾਂ ਦੀ ਘਾਟ ਹੈਗੀ ਹੈ ਤੇ ਜਿਸ ਕਰਕੇ ਅਸੀਂ ਨਾ, ਤੁਸੀਂ ਇਹ ਮੰਨ ਕੇ ਚਲੋ ਸਾਡੇ ਕੋਲ ਇੱਕ ਟੀਚਰ ਕੋਲੇ ਦੋ ਦੋ ਕਲਾਸਾਂ ਨੇ ਤੇ ਬੱਚਿਆਂ ਨੂੰ ਤਿਆਰੀ ਕਰਾਉਣਾ ਸਾਡੇ ਲਈ ਔਖਾ ਹੈ, ਪਰ ਕੋਸ਼ਿਸ਼ ਕਰਾਂਗੇ ਇੱਕ ਟੀਚਰ ਛੇਤੀ ਆ ਜਾਊਗਾ ਸਾਡੇ ਕੋਲੇ। ਆਉਣ ਵਾਲੇ ਸਮੇਂ ਦੇ ਵਿੱਚ ਇੱਕ ਆਪਾਂ ਵੱਡਾ ਫੰਕਸ਼ਨ ਰਲ ਮਿਲ ਕੇ ਕਰਾਂਗੇ ਤਾਂ ਜੋ ਹੋਰ ਵਧੀਆ ਸੋਹਣਾ ਗਣਤੰਤਰ ਦਿਵਸ ਜਾਂ ਸੁਤੰਤਰਤਾ ਦਿਵਸ ਦੋਨਾਂ ਵਿੱਚੋਂ ਕੋਈ ਨਾ ਕੋਈ ਆਪਾਂ ਜ਼ਰੂਰ ਮਨਾਵਾਂਗੇ।
ਤਾਂ ਪਿੱਛੇ ਜਿਹੇ ਹੁਣੇ ਸਾਡਾ ਜਿਹੜਾ ਹੈ ਇੱਕ ਪਾਕਿਸਤਾਨ ਟਕਰਾਅ ਹੋ ਕੇ ਹਟਿਆ ਹੈਗਾ। ਸਾਡੇ ਦੇਸ਼ ਦੇ ਸੈਨਿਕਾਂ ਨੇ ਉਹਦੇ ਵਿੱਚ ਬੜਾ ਵੱਧ ਚੜ੍ਹ ਕੇ ਹਿੱਸਾ ਲਿਆ ਤੇ ਸਾਨੂੰ ਕਿਤੇ ਆਂਚ ਵੀ ਨਹੀਂ ਆਉਣ ਦਿੱਤੀ ਤੇ ਉਹਨਾਂ ਨੇ ਉਸ ਸੰਘਰਸ਼ ਨੂੰ ਆਪਣੇ ਸੀਨੇ ਤੇ ਝੱਲਿਆ। ਸਾਡਾ ਨੁਕਸਾਨ ਵੀ ਹੋਇਆ, ਉਹਨਾਂ ਦਾ ਨੁਕਸਾਨ ਵੀ ਹੋਇਆ। ਲੜਾਈ ਕਿਸੇ ਦੇ ਲਈ ਵੀ ਚੰਗੀ ਨਹੀਂ ਹੁੰਦੀ, ਪਰ ਜਿਹੜੇ ਸਾਡੇ ਸੈਨਿਕ ਨੇ, ਉਹਨਾਂ ਦਾ ਯੋਗਦਾਨ ਸਾਨੂੰ ਸੁਰੱਖਿਅਤ ਰੱਖਣ ਦਾ ਜੋ ਬਣਦਾ ਹੈ, ਸਾਨੂੰ ਉਹਨਾਂ ਨੂੰ ਸਲਾਮ ਹੈ। ਤੇ ਉਸੇ ਸਲਾਮੀ ਦੇ ਮੱਦੇਨਜ਼ਰ ਦੇਖਦੇ ਹੋਏ ਅਸੀਂ ਵੀ ਇਹ ਚਾਹੁੰਦੇ ਹਾਂ ਵੀ ਜਿਹੜਾ ਸਾਡਾ ਝੰਡਾ ਹੈ, ਇੰਨਾ ਸੁਰੱਖਿਅਤ ਹੱਥਾਂ ਵਿੱਚ ਹੈਗਾ ਵੀ ਜਿਹੜੇ ਦੇਸ਼ ਦੀ ਖਾਤਰ ਬਾਰਡਰ ਤੇ ਖੜ੍ਹੇ ਸਾਨੂੰ ਬਚਾਉਂਦੇ ਨੇ, ਸਾਡੇ ਝੰਡੇ ਦੀ ਰੱਖਿਆ ਕਰਦੇ ਨੇ। ਤੇ ਅੱਜ ਇਸੇ ਉਪਲਕਸ਼ ਦੇ ਵਿੱਚ ਮੈਂ ਆਪਣੇ ਪਹੁੰਚੇ ਹੋਏ ਮੈਂਬਰਾਂ ਵਿੱਚੋਂ ਆਪਣੇ ਨਛੱਤਰ ਫੌਜੀ ਜੀ ਨੂੰ ਕਹੂੰਗਾ ਵੀ ਉਹ ਝੰਡਾ ਲਹਿਰਾਉਣ ਦੀ ਰਸਮ ਮੈਂਬਰਾਂ ਦੇ ਨਾਲ ਸ਼ਮੂਲੀਅਤ ਰੂਪ ਦੇ ਵਿੱਚ ਆਰੰਭ ਕਰਨ, ਕਿਉਂਕਿ ਇੱਕ ਜਿਹੜਾ ਫੌਜੀ ਹੁੰਦਾ ਹੈ, ਉਹ ਦੇਸ਼ ਦੇ ਲਈ ਹੀ ਨਹੀਂ, ਧਰਤੀ ਮਾਂ ਦੇ ਲਈ ਵੀ ਉਹ ਹਮੇਸ਼ਾ ਮਰਨ ਮਰਾਉਣ ਲਈ ਤਿਆਰ ਹੁੰਦਾ ਹੈਗਾ। ਤੇ ਉਹਨਾਂ ਦੀਆਂ ਕੁਰਬਾਨੀਆਂ ਜਿਹੜੀਆਂ ਹੁੰਦੀਆਂ ਨੇ, ਉਹਨਾਂ ਦੀ ਕੁਰਬਾਨੀਆਂ ਸਦਕੇ ਹੀ ਅਸੀਂ ਤੇ ਤੁਸੀਂ ਮਿਲ ਕੇ ਆਪਾਂ ਇਹੋ ਜਿਹੇ ਉਤਸਵ ਮਨਾਉਂਦੇ ਹਾਂ। ਤੇ ਜਿਹੜਾ ਫੌਜੀਆਂ ਦਾ ਯੋਗਦਾਨ ਹੈ ਦੇਸ਼ ਦੇ ਲਈ, ਉਹ ਅਸੀਂ ਨਹੀਂ ਭੁੱਲ ਸਕਦੇ, ਘਟਾ ਨਹੀਂ ਸਕਦੇ। ਉਹ ਸਾਡੇ ਲਈ ਹਮੇਸ਼ਾ ਸਿਰ ਮੱਥੇ ਤੇ ਰਹਿਣਗੇ ਤੇ ਅਸੀਂ ਉਹਨਾਂ ਦੀ ਬਦੌਲਤ ਹੀ ਆਪਣਾ ਜੀਵਨ ਜਿਹੜਾ ਹੈ ਸੁਰੱਖਿਅਤ ਮਹਿਸੂਸ ਕਰਦੇ ਹਾਂ ਤੇ ਅਸੀਂ ਫਿਰ ਇੱਕ ਵਾਰ ਉਹਨਾਂ ਨੂੰ ਸਲਾਮ ਕਰਦੇ ਹਾਂ। ਆਓ ਜੀ, ਆ ਜਾਓ।
ਸ਼ੁਰੂ ਕਰਾਂਗੇ, ਸ਼ੁਰੂ ਕਰ।
ਇੱਥੇ ਜੀ ਬੱਚਿਆਂ ਨੇ ਬਹੁਤ ਸੋਹਣਾ, ਹੈ ਨਾ, ਆਪਣਾ ਡਾਂਸ ਪੇਸ਼ ਕੀਤਾ ਤੇ ਜਿਹੜੇ ਪਿੰਡ ਦੇ ਲੋਕ ਸੀਗੇ, ਹੈ ਨਾ, ਬੱਚੇ ਸੀਗੇ, ਹੈ ਨਾ, ਇੱਕ ਜਦੋਂ ਬੱਚੇ ਮਤਲਬ ਐਕਟ ਕਰਦੇ ਆ ਨਾ, ਹੈ ਨਾ, ਆਪਾਂ ਕੋਈ ਚੀਜ਼ ਨੂੰ ਕਰਕੇ ਵਿਖਾਉਂਦੇ ਆ ਨਾ, ਉਹ ਚੀਜ਼ ਉਹਨਾਂ ਨੂੰ ਜ਼ਿਆਦਾ ਸਮਝ ਆਉਂਦੀ ਹੈਗੀ। ਤੇ ਤਾਂ ਕਰਕੇ ਛੋਟੇ ਛੋਟੇ ਜਿਹੜੇ ਪ੍ਰੋਗਰਾਮ ਸੀਗੇ, ਇਹ ਪੇਸ਼ ਕੀਤੇ ਗਏ। ਤੇ ਇਸ ਤਰੀਕੇ ਦੇ ਨਾਲ, ਹੈ ਨਾ, 15 ਅਗਸਤ ਆ ਜਿਹੜਾ ਆਪਣਾ ਇੰਡੀਪੈਂਡੈਂਸ ਡੇ ਆ ਜਿਹੜਾ ਆਪਣਾ ਮਨਾਇਆ ਗਿਆ ਜੀ, ਹੈ ਨਾ। ਤੇ ਸ਼ਹੀਦਾਂ ਬਾਰੇ ਦੱਸਿਆ ਗਿਆ, ਹੈ ਨਾ, ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਜਿਹੜੀ ਫਾਂਸੀ ਦਿੱਤੀ ਗਈ ਸੀਗੀ, ਉਹ ਤਰੀਕੇ ਦੱਸਿਆ ਗਿਆ ਇੱਕ ਗੀਤ ਦੇ ਰਾਹੀਂ, ਇੱਕ ਸਕਿੱਟ ਪੇਸ਼ ਕਰਕੇ। ਤੇ ਨਾ ਜਦੋਂ ਇਹ ਸਭ ਕੁਝ ਹੋ ਰਿਹਾ ਸੀ ਨਾ, ਤੇ ਇੰਨੇ ਰੌਂਗਟੇ ਖੜ੍ਹੇ ਹੋ ਰਹੇ ਸੀਗੇ, ਮਤਲਬ ਸਾਨੂੰ ਦੇਖ ਦੇਖ ਕੇ ਐਂ ਹੋ ਰਿਹਾ ਸੀਗਾ ਵੀ ਇਹ ਕੁਝ ਵਾਪਰਿਆ ਸੀਗਾ ਉਸ ਟਾਈਮ, ਇਹ ਸਾਨੂੰ ਆਜ਼ਾਦੀ ਇੰਨੇ ਔਖੇ ਹੋ ਕੇ ਮਿਲੀ ਤੇ ਅੱਜ ਜਿਹੜੀ ਅਸੀਂ ਆਜ਼ਾਦੀ ਦਾ ਆਨੰਦ ਮਾਣ ਰਹੇ ਹਾਂ, ਹੈ ਨਾ, ਤੇ ਵਿਚਾਰਿਆਂ ਨੇ ਉਹਨਾਂ ਨੇ ਕਿੰਨੀ, ਉਹ ਛੋਟੇ ਸੀਗੇ ਤੇ ਫਿਰ ਵੀ ਉਹਨਾਂ ਨੇ ਕਿੰਨੀ ਜ਼ਿਆਦਾ ਸੋਚ ਸੀਗੀ ਉਹਨਾਂ ਦੀ ਡੂੰਘਾਈ 'ਚ ਰੱਖੀ ਸੀਗੀ। ਸੋ ਇਸ ਤਰੀਕੇ ਦੇ ਨਾਲ, ਹੈ ਨਾ, ਆਪਾਂ ਨੂੰ ਸਮਝਣਾ ਚਾਹੀਦਾ ਗਾ ਜੀ ਤੇ ਆਪਣੇ ਬੱਚਿਆਂ ਨੂੰ ਵੀ ਜ਼ਰੂਰ ਸਿੱਖਿਆ ਦੇਣੀ ਚਾਹੀਦੀ ਹੈਗੀ। ਤੇ ਇੱਥੇ ਸੀਗੀ ਜੀ ਵਾਇਸ ਕੱਟ ਦਿੱਤੀ ਸੀਗੀ ਜੀ, ਤੇ ਕਿਉਂਕਿ ਫਿਰ ਕਾਪੀਰਾਈਟ ਆ ਜਾਂਦਾ।
ਤੁਹਾਡੇ ਵੱਲੋਂ ਮਾਇਆ ਆਈ ਹੈ ਇਹਨਾਂ ਬੱਚਿਆਂ ਵਾਸਤੇ, ਉਹ ਅਸੀਂ ਇਹਨਾਂ ਨੂੰ ਦੇ ਰਹੇ ਹਾਂ ਤਾਂ ਜੋ ਬੱਚਿਆਂ ਦੀ ਹੌਸਲਾ ਅਫਜ਼ਾਈ ਹੋ ਜੇ ਤੇ ਇਹਨਾਂ ਨੂੰ ਵੀ ਐ ਲੱਗੇ ਵੀ ਸਾਨੂੰ ਕੁਝ ਮਿਲਿਆ ਹੈਗਾ। ਕਲੈਪਿੰਗ ਕਰਦੇ ਰਹੋ। Thank you ਕਰਦੇ। ਬਸ।
ਵਿੱਚ ਜੀ ਬੱਚਿਆਂ ਨੂੰ ਲੱਡੂ ਵੰਡੇ ਗਏ ਤੇ ਦੇਖ ਸਕਦੇ ਹੋਗੇ ਤੁਸੀਂ।
ਐਤਕੀ ਨਾ ਉਹ ਜਿਹੜੀ ਉਹਨਾਂ ਦੀ ਸਰਟੀਫਿਕੇਟ ਵੈਰੀਫਿਕੇਸ਼ਨ ਫੀਸ ਸੀਗੀ,
ਇਹਨੇ ਕਾਸ ਬਣੀ ਹੁੰਦੀ ਹੈ।
100 ਰੁਪਏ ਘੱਟ ਭਰੀ ਗਈ।
ਆਪਾਂ ਉਮੀਦ ਹੁੰਦੀ ਹੈ ਵੀ ਆਪਾਂ ਆਪਣੇ ਹਫ਼ਤੇ ਵਾਸਤੇ ਆਹ ਕਰਤਾ।
1800 ਮੰਨਦੇ ਸੀ, 1700 ਦਾ 1800 ਮਾਫ
ਹੋਰ ਕੋਈ ਆਇਆ ਨਹੀਂ ਹੁੰਦਾ ਵੀ ਆਹ ਸੂਟ ਨਾਲ ਹਾਂ।
ਨਾਲੇ ਰਸੀਦਾਂ ਦਵਾ ਦੀਆਂ, ਨਾਲੇ ਕੰਮ ਕਰਵਾਤਾ।
ਇੱਕ ਪੈਨ ਦੇ ਦੇ ਅਗਲਾ।
ਆਹ ਬਸ ਬਿਲਕੁਲ।
ਸਾਨੂੰ ਨਾਮ ਮਿਲਿਆ, ਪੈਨ ਮਿਲਿਆ।
ਹਾਂ।
ਸਾਨੂੰ ਕਿਹੜਾ ਡੈਰੀਆਂ ਹੀ ਦੇ ਕੇ ਗਏ ਸੀ, ਮੈਂ ਵੀ ਸਾਨੂੰ ਤਾਂ ਇੰਨਾ ਚਾਅ ਚੜਿਆ ਉਦੋਂ ਵੀ। ਇਹ ਡੈਰੀ ਕਿੰਨਾ ਚਿਰ ਹੋ ਗਿਆ? ਅਜੇ ਵੀ ਮੈਂ ਕਹਿੰਦਾ।
ਇਹ ਮੇਰੇ ਬਲੌਗ ਵਿੱਚ ਦੇਖ ਲਿਓ ਚੰਗਾ।